ਔਰ ਆਪਣੇ 'ਚ ਦੁਬਾਰੇ ਕੋਈ ਕੇਕੜਾ ਪੈਦਾ ਨਾ ਹੋਵੇ, ਤੁਸੀਂ ਅਲਰਟ ਰਹਿਣਾ ਇਸ ਗੱਲ ਦੇ ਉੱਤੇ। ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ, ਹਰ ਇੱਕ ਬੰਦੇ ਨੂੰ ਇਸ ਢੰਗ ਨਾਲ ਦੇਖਣਾ, ਭਾਈ ਜੇ ਤੂੰ ਮੈਨੂੰ ਮਿਲਣ ਆਇਆ, ਮੇਰਾ ਭਾਣਜਾ, ਮੇਰਾ ਭਤੀਜਾ ਹੈ, ਤਾਂ ਉਸ ਤਰੀਕੇ ਨਾਲ ਹੀ ਇੱਥੇ ਆ। ਕਈ ਵਾਰੀ ਆਪਣੀ ਮਾਨਸਿਕਤਾ ਦਾ, ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ।
ਸਿੱਧੂ ਮੂਸੇਵਾਲੇ ਦੇ ਪਿਤਾ ਅਚਾਨਕ ਆਏ ਸਾਹਮਣੇ, ਮੂਸੇ ਪਿੰਡ ਦੇ ਲੋਕਾਂ ਨੂੰ ਕੀਤੀ ਵੱਡੀ ਅਪੀਲ, ਹੋ ਗਿਆ ਭਾਰੀ ਇਕੱਠ, ਬਾਪੂ ਜੀ ਨੇ ਦਿੱਤਾ ਵੱਡਾ ਬਿਆਨ। ਆਖਰ ਕੀ ਹੈ ਪੂਰਾ ਮਾਮਲਾ, ਜਾਣਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਜੁੜ ਚੁੱਕੇ ਹੋ jatt babe television ਦੇ ਨਾਲ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਛੋਟਾ ਸਿੱਧੂ ਦੁਨੀਆ ਤੇ ਆ ਚੁੱਕਿਆ ਹੈ, ਪੂਰੀ ਦੁਨੀਆ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਅੱਜ ਮੂਸੇ ਪਿੰਡ ਦੇ ਗੁਰੂ ਘਰ ਵਿੱਚ ਨਿੰਮ ਬੰਨੇ ਗਏ, ਖੁਸ਼ੀਆਂ ਮਨਾਈਆਂ ਗਈਆਂ, ਭੰਗੜੇ ਵੀ ਪਏ ਪਿੰਡ ਦੇ ਵਿੱਚ। ਕਈ ਦਿਨਾਂ ਤੋਂ ਲਗਾਤਾਰ ਪ੍ਰੋਗਰਾਮ ਚੱਲ ਰਹੇ ਨੇ, ਨਿੰਮ ਬੰਨੇ ਜਾ ਰਹੇ ਨੇ ਅਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਮਨਾਈਆਂ ਵੀ ਕਿਉਂ ਨਾ ਜਾਣ, ਕਈ ਸਾਲ ਬਾਪੂ ਹੋਰਾਂ ਨੇ ਦਰਦ ਹੰਢਾ ਲਿਆ, ਤਕਰੀਬਨ ਦੋ ਸਾਲ ਹੋ ਗਏ ਦਰਦ ਦੇ ਵਿੱਚ ਹੀ ਰਹੇ ਨੇ, ਪਰ ਹੁਣ ਥੋੜੀ ਰਾਹਤ ਮਿਲੀ ਹੈ। ਇਸੇ ਕਰਕੇ ਲੋਕਾਂ ਨੂੰ ਵੀ ਰਾਹਤ ਆਈ ਹੈ, ਕਿਉਂਕਿ ਉਹ ਜਦੋਂ ਬਾਪੂ ਜੀ ਮਾਤਾ ਜੀ ਦੇ ਹੰਝੂ ਦੇਖਦੇ ਸੀ ਤਾਂ ਸਾਰੇ ਇਹੀ ਸੋਚਦੇ ਸੀ ਕਿ ਹੁਣ ਇਹਨਾਂ ਦਾ ਕੀ ਬਣੂਗਾ, ਬਾਪੂ ਜੀ ਤੇ ਬੇਬੇ ਜੀ ਦਾ ਅੱਗੇ ਕੀ ਹੋਵੇਗਾ, ਪਰ ਹੁਣ ਇਹਨਾਂ ਨੂੰ ਜੀਣ ਦਾ ਸਹਾਰਾ ਮਿਲ ਗਿਆ। ਕਹਿੰਦੇ ਨੇ ਕਿ ਗਏ ਹੋਏ ਵਾਪਸ ਨਹੀਂ ਆਉਂਦੇ, ਪਰ ਰੱਬ ਨੇ ਇੱਕ ਵਾਰ ਫੇਰ ਤੋਂ ਵਾਪਸ ਭੇਜ ਦਿੱਤਾ ਹੈ ਛੋਟਾ ਸਿੱਧੂ ਮੂਸੇਵਾਲਾ। ਇਸ ਮੌਕੇ ਬਾਪੂ ਬਲਕੌਰ ਸਿੰਘ ਨੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰੀ। ਬਾਪੂ ਬਲਕੌਰ ਸਿੰਘ ਨੇ ਇੱਥੇ ਕੇਕੜੇ ਨੂੰ ਵੀ ਯਾਦ ਕਰਿਆ, ਉਹੀ ਕੇਕੜਾ ਜਿਹਨੇ ਕਿ ਬਾਈ ਸਿੱਧੂ ਮੂਸੇਵਾਲਾ ਦਾ ਟਾਈਮ ਚੁਕਾਇਆ ਸੀ, ਕਿਉਂਕਿ ਬਾਈ ਸਿੱਧੂ ਮੂਸੇਵਾਲਾ ਭੋਲਾ ਸੀ ਅਤੇ ਹਰੇਕ ਤੇ ਯਕੀਨ ਕਰ ਬੈਠਦਾ ਸੀ ਅਤੇ ਕਿਸੇ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਤਾਂ ਉਹ ਬੰਦਾ ਦੇਖਦਾ ਹੀ ਨਹੀਂ ਸੀ। ਕੇਕੜੇ ਨੇ ਫੋਟੋ ਖਿਚਾਈ, ਉਸ ਤੋਂ ਬਾਅਦ ਟਾਈਮ ਚੁਕਾ ਦਿੱਤਾ ਸਿੱਧੂ ਮੂਸੇਵਾਲੇ ਦਾ ਅਤੇ ਕੇਕੜਾ ਕਹਿੰਦੇ ਨੇ ਮੂਸੇ ਪਿੰਡ ਦੇ ਵਿੱਚ ਰਿਸ਼ਤੇਦਾਰੀ ਵੀ ਰੱਖਦਾ ਸੀ। ਇਸ ਮੌਕੇ ਬਾਪੂ ਬਲਕੌਰ ਸਿੰਘ ਨੇ ਹੁਣ ਲੋਕਾਂ ਨੂੰ ਕਿਹਾ ਕਿ ਹੁਣ ਆਪਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ, ਹੁਣ ਆਪਾਂ ਨੇ ਕੋਈ ਹੋਰ ਕੇਕੜਾ ਪੈਦਾ ਨਹੀਂ ਹੋਣ ਦੇਣਾ। ਅਗਰ ਤੁਹਾਡਾ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਮਿਲਣ ਵਾਲਾ ਹੈ, ਤੁਹਾਨੂੰ ਉਸ ਦੇ ਉੱਪਰ ਸ਼ੱਕ ਹੈ ਤਾਂ ਸਾਨੂੰ ਜ਼ਰੂਰ ਦੱਸੋ, ਯਾਨੀ ਕਿ ਸਾਨੂੰ ਵੀ ਸਾਵਧਾਨ ਕਰ ਦਿਓ ਇਸ ਚੀਜ਼ ਤੋਂ ਕਿ ਸਾਨੂੰ ਇਸ ਬੰਦੇ ਦੇ ਉੱਪਰ ਸ਼ੱਕ ਹੈ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਚਾਹੇ ਬਹੁਤ ਮੁਸ਼ਕਲਾਂ ਨੇ, ਪਰ ਅਸੀਂ ਫੇਰ ਵੀ ਆਪਣੇ ਲੋਕਾਂ ਨਾਲ ਮਿਲਣਾ ਨਹੀਂ ਛੱਡ ਸਕਦੇ। ਇਸ ਮੌਕੇ ਦੋਸਤੋ ਪਿੰਡ ਦੇ ਲੋਕ ਵੀ ਭਾਵੁਕ ਹੋ ਗਏ ਅਤੇ ਬਾਪੂ ਜੀ ਨੇ ਕਾਫੀ ਗੱਲਾਂ ਕੀਤੀਆਂ ਲੋਕਾਂ ਨਾਲ। ਪਹਿਲਾਂ ਆਪਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਗੱਲਬਾਤ ਕਰੀ ਹੈ ਲੋਕਾਂ ਨਾਲ।
ਦੀ ਸਾਰੀ ਸੰਗਤ, ਖਾਸ ਕਰਕੇ ਮੇਰੇ ਵਿਹੜੇ ਵਾਲੇ ਭੈਣ ਭਰਾ ਸਾਰੇ ਤੁਸੀਂ ਅੱਜ ਇਕੱਠੇ ਹੋਏ ਹੋ ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ। ਮੇਰੇ ਕੋਲੇ ਸ਼ਬਦ ਵੀ ਨਹੀਂ ਹੈ ਸ਼ਾਇਦ, ਕਿਉਂਕਿ ਮੈਨੂੰ ਤਾਂ ਪਹਿਲੇ ਯਕੀਨ ਸੀ, ਮੈਂ ਤਾਂ ਤੁਹਾਡੇ ਵਿੱਚ ਜੰਮਿਆ ਪਲਿਆ, ਮੇਰੀ ਤਾਂ ਸੁਰਤੀ ਤੁਹਾਡੇ ਘਰਾਂ 'ਚ ਸੰਭਲੀ ਹੈ। ਇੱਥੇ ਵਜ਼ੀਰੇ ਵਰਗੇ ਫਿਰਦੇ ਹੋਣਗੇ, ਸਾਡੇ ਕੋਲੇ ਇੱਕੋ ਹੀ ਉਹ ਪੁਰਾਣੇ ਕੱਪੜੇ ਕਿਹੜਾ ਜੁੱਲੀ ਹੁੰਦੀ ਉਹ ਦੋਨੇ ਭਰਾਵਾਂ ਕੋਲੇ। ਯਾਨੀ ਮੇਰਾ ਜੀਵਨ ਪੱਧਰ ਤਾਂ ਤੁਹਾਡੇ ਨਾਲ, ਤੁਹਾਡੇ ਵਿੱਚ ਗੁਜ਼ਰਿਆ ਹੁਣ ਤੱਕ। ਠੀਕ ਹੈ, ਸਿੱਧੂ ਆਉਣ ਤੋਂ ਮਗਰੋਂ ਕੁਛ ਪਰਿਵਾਰ ਦੇ ਰੁਝੇਵੇਂ ਬਦਲੇ, ਕੰਮ ਬਦਲੇ, ਥੋੜ੍ਹੀ ਹੋਰ ਦੁਨੀਆ ਦੇ ਵਿੱਚ ਗਏ, ਪਰੰਤੂ ਉਹ ਆਪਾਂ ਤੋਂ ਰਾਸ ਨਹੀਂ ਆਈ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਕਿ ਤੁਸੀਂ ਬੜੇ ਭੋਲੇ ਹੋ, ਕਿਉਂਕਿ ਆਪਣਾ ਆਪਣੇ ਮਨ 'ਚ ਉਨੀਆਂ ਬੇਈਮਾਨੀਆਂ ਨਹੀਂ ਹੁੰਦੀਆਂ ਜਿੰਨੀਆਂ ਵੱਡੇ ਲੋਕਾਂ ਦੇ ਮਨ ਦੇ ਵਿੱਚ ਹੁੰਦੀਆਂ। ਤਾਂ ਤੁਸੀਂ ਅੰਦਾਜ਼ਾ ਸਹੀ ਤੇ ਲਾ ਲਿਓ ਵੀ ਇੱਕ ਮਾਸੂਮ ਦੇ ਜਨਮ ਦੇ ਉੱਤੇ ਹੀ ਕਿੰਨਾ ਬਾਪ ਰੌਲਾ ਮੱਚਿਆ ਹੈ ਨਾ। ਐਡੀ ਕੋਈ ਗੱਲ ਨਹੀਂ ਸੀ, ਪਰੰਤੂ ਤੁਸੀਂ ਇਹਨੂੰ ਇਕੱਲਾ ਸਿੱਧੂ ਦੇ ਜਨਮ ਨਾਲ ਵਿਵਾਦ ਨਾਲ ਜੋੜ ਕੇ ਦੇਖੋ, ਇਹ ਬਹੁਤ ਵੱਡੀ ਗੱਲ ਹੈ। ਕਿਸੇ ਬੱਚੇ ਦੇ ਜਨਮ ਦੇ ਉੱਤੇ ਜੇ ਕੋਈ ਇੰਨੀ ਕਿਸੇ ਨੂੰ ਤਕਲੀਫ ਹੁੰਦੀ ਹੈ ਤਾਂ ਇਹ ਬਹੁਤ ਵੱਡੀ ਗੱਲ ਹੈ। ਜਦੋਂ ਦਾ ਮੁਲਕ ਆਜ਼ਾਦ ਹੋਇਆ, ਸ਼ਾਇਦ ਤੁਸੀਂ ਅੱਜ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੋਣਾ ਅੱਜ ਤੱਕ, ਕਿਉਂਕਿ ਸਾਡੇ ਮੁਲਕ ਦੇ ਕਾਨੂੰਨ ਮਾਰਨ ਵਾਸਤੇ ਤਾਂ ਹੈਗੇ ਆ, ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਕਾਨੂੰਨ ਬਹੁਤ ਘੱਟ ਨੇ। ਤੇ ਜੇ ਕੋਈ ਜ਼ਿੰਦਗੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ, ਕੋਈ ਜੀਵਨ ਧੜਕਦਾ ਦੁਬਾਰਾ, ਉੱਤੇ ਵੀ ਕਿੰਤੂ ਪਰੰਤੂ ਹੁੰਦਾ ਤਾਂ ਤੁਹਾਡੇ ਸਾਹਮਣੇ ਹੋਇਆ ਸਾਰੀ ਇਸ ਗੱਲ ਦਾ। ਜਦ ਕਿ ਆਪਾਂ ਇਸ ਗੱਲ ਨੂੰ ਪੂਰਾ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਕਿਤੇ ਵੀ ਗਲਤ ਨਹੀਂ ਹੈ, ਅਸੀਂ ਸਾਰੀ ਕਾਨੂੰਨ ਦੇ ਘੇਰੇ ਦੇ ਵਿੱਚ, ਦਾਇਰੇ ਦੇ ਵਿੱਚ ਕਾਨੂੰਨ ਦਾ ਸਤਿਕਾਰ ਕਰਦੇ ਹੋਏ ਸਾਰਾ ਪ੍ਰੋਸੈਸ ਸਿਰੇ ਲਾਇਆ ਔਰ ਅਸੀਂ ਬੜੇ ਚਿਰ ਇਸ ਮਾਮਲੇ ਦੇ ਵਿੱਚ ਲੱਗੇ ਹੋਏ ਸੀ। ਪਰੰਤੂ ਫਿਰ ਵੀ ਤੁਹਾਡੇ ਨਾਲ ਮੈਂ ਇਹ ਗੱਲ ਕਿਉਂ ਸ਼ੇਅਰ ਕਰ ਰਿਹਾ, ਇਹਦਾ ਮਤਲਬ ਇਹ ਹੈ ਕਿ ਆਪਾਂ ਇੱਕ ਨਗਰ ਦੇ, ਆਪਾਂ ਇੱਕ ਦੰਦ ਦੀ ਟੁੱਕੀ ਖਾਣ ਵਾਲੇ ਲੋਕ ਹਾਂ ਔਰ ਆਪਣੇ 'ਚ ਦੁਬਾਰੇ ਕੋਈ ਕੇਕੜਾ ਪੈਦਾ ਨਾ ਹੋਵੇ। ਤੁਸੀਂ ਅਲਰਟ ਰਹਿਣਾ ਇਸ ਗੱਲ ਦੇ ਉੱਤੇ। ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ, ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਢੰਗ ਨਾਲ ਦੇਖਣਾ, ਭਾਈ ਜੇ ਤੂੰ ਮੈਨੂੰ ਮਿਲਣ ਆਇਆ, ਮੇਰਾ ਭਾਣਜਾ, ਮੇਰਾ ਭਤੀਜਾ ਹੈ, ਤਾਂ ਉਸ ਤਰੀਕੇ ਨਾਲ ਹੀ ਇੱਥੇ ਆ। ਕਈ ਵਾਰੀ ਆਪਣੀ ਮਾਨਸਿਕਤਾ ਦਾ, ਭੋਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ, ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ, ਕਿਉਂਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ। ਤੁਸੀਂ ਮੇਰੇ ਭੈਣ ਭਾਈ ਹੋ, ਮੇਰੇ ਤੁਸੀਂ ਆਪਣੇ ਹੋ, ਔਰ ਤੁਹਾਡੀ ਆੜ ਕੋਈ ਹੋਰ ਲੈ ਜੇ, ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ। ਆਪਾਂ ਪਹਿਲਾਂ ਬਹੁਤ ਵੱਡਾ ਨੁਕਸਾਨ ਚੁੱਕੇ ਇਸ ਗੱਲ ਦੇ ਵਿੱਚ। ਕਿਤੇ ਵੀ ਤੁਸੀਂ ਖੇਤ ਬੰਨੇ, ਬਾਹਰ ਡਿਊਟੀਆਂ ਤੇ ਕਿਤੇ ਸਫ਼ਰ ਕਰਦੇ ਹੋ, ਕਿਤੇ ਵੀ ਤੁਹਾਨੂੰ ਭਿਣਕ ਲੱਗਦੀ ਹੈ, ਅਕਾਲ ਪੁਰਖ ਦੇਣ ਵਾਲਾ ਹੈ, ਸੰਭਾਲਣ ਵਾਲੇ ਤੁਸੀਂ ਹੋ। ਉਹ ਤੁਹਾਡਾ ਬੱਚਾ ਹੈ, ਸਾਡੀਆਂ ਵੀ ਮਨਿਆਦਾਂ ਸਾਲਾਂ ਨੇ, ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾਅ ਹੁੰਦਾ ਹੈ। ਪਰੰਤੂ ਆਹ ਜਿਹੜੇ ਮੇਰੇ ਬੱਚੇ, ਛੋਟੇ ਬੱਚੇ ਖੜੇ ਆ, ਇਹ ਭੈਣ ਭਾਈ, ਇਹਨਾਂ ਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ। ਤਾਂ ਸਾਰਿਆਂ ਨੇ ਮਿਲ ਜੁਲ ਕੇ, ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆ, ਸ਼ਾਇਦ ਤੁਹਾਡੇ ਅੱਜ ਦੇ ਪ੍ਰੋਗਰਾਮ ਤੋਂ ਉਹਨਾਂ ਬੁਲਾਰੇ ਜਿਹੜੇ ਕੁਛ ਆ ਫੇਸਬੁੱਕ ਦੇ ਉੱਤੇ ਸਾਡੇ 'ਚ ਨਫ਼ਰਤ ਫੈਲਾਉਣ ਵਾਲੀਆਂ ਆਵਾਜ਼ਾਂ ਵੀ ਕੁਛ ਵਿੱਚੋਂ ਆਉਂਦੀਆਂ ਨੇ ਵੀ ਮੈਨੂੰ, ਅਸੀਂ ਉਹਨੂੰ ਦੱਸ ਸਕਦੇ ਹਾਂ ਵੀ ਆਹ ਸਾਡਾ ਵਿਹੜਾ, ਮੈਂ ਤਾਂ ਵਿਹੜਾ ਵੀ ਨਹੀਂ ਕਹਿ ਕੇ ਰਿਹਾ, ਮੇਰਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਵੀ ਅੱਜ ਤੱਕ ਰਹੇ ਹਾਂ। ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ।
ਇਹ ਸਾਡੇ ਭਰਾ ਵੀ ਹੈ, ਸਾਡੇ ਚਾਚੇ ਤਾਏ ਸਾਰੇ, ਜੋ ਅਸੀਂ ਆਪਦੇ ਪਰਿਵਾਰ ਨਾਲ ਉਹੀ ਰਿਸ਼ਤੇ ਸਾਡੇ ਇਹਨਾਂ ਲੋਕਾਂ ਨਾਲ। ਤਾਂ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮਿਸਾਲ ਸਕਦੇ ਹਾਂ ਵੀ ਜਿੰਨਾ ਭਾਈਚਾਰਾ ਸਾਡੇ ਨਗਰ ਦਾ ਹੈ, ਮੇਰਾ ਖਿਆਲ ਹੈ ਕਿਤੇ ਨਹੀਂ ਹੋਣਾ, ਕਿਉਂਕਿ ਅਸੀਂ ਸਾਰੇ ਹੀ ਧੁਰੋਂ ਪਿਛਲੇ ਪਿੰਡਾਂ ਤੋਂ ਬਸਦੇ ਦੋ ਸੌ ਸਾਲ ਸਾਡੇ ਨਗਰ ਬੱਝੇ ਨੂੰ ਹੋ ਗਿਆ, ਤਾਂ ਸਾਡੇ 'ਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਲਕੀਰ ਨਹੀਂ ਖਿੱਚ ਸਕਿਆ ਵੀ ਕਦੇ ਕੋਈ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੋਵੇ ਕਿਸੇ ਨੇ। ਅਸੀਂ ਹਮੇਸ਼ਾ ਹੀ ਦੁੱਖ ਦੇ, ਖੁਸ਼ੀ, ਗਮੀ ਦੇ ਉੱਤੇ ਆਪਣੇ ਪਰਿਵਾਰ ਵਾਂਗੂ ਇਕੱਠੇ ਹੋਏ ਹਾਂ। ਔਰ ਤੁਸੀਂ ਅੱਜ ਅਕਾਲ ਪੁਰਖ ਦੀ ਉਸ ਰਹਿਮਤ ਦਾ, ਛੋਟੇ ਸਿੱਧੂ ਦਾ ਜਿਸ ਢੰਗ ਨਾਲ ਤੁਸੀਂ ਸਤਿਕਾਰ ਕੀਤਾ, ਤਾਂ ਮੇਰਾ ਖਿਆਲ ਹੈ ਮੀਡੀਆ ਦੇ ਜ਼ਰੀਏ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਵੀ ਸਿੱਧੂ ਨੂੰ ਅਸੀਂ ਕੇਵਲ ਜਨਮ ਦੇਣ ਵਾਲੇ ਹਾਂ, ਬੱਚਾ ਤੁਹਾਡਾ ਵੀ ਓਨਾ ਹੀ ਹੈ ਔਰ ਤੁਹਾਡਾ ਵੀ ਹੱਕ ਉਹ ਤੇ ਓਨਾ ਹੀ ਹੈ। ਤਾਂ ਤੁਸੀਂ ਅੱਜ ਇਸ ਗੱਲ ਨੂੰ ਸਾਬਤ ਕੀਤਾ ਹੈ। ਮੇਰੇ ਕੋਲ ਸ਼ਬਦ ਨਹੀਂ, ਮੈਂ ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਅਦਾ ਕਰਾਂ। ਮੇਰਾ ਮਨ, ਮੇਰਾ ਗਲ ਭਰ ਆਉਂਦਾ ਮੈਂ ਤੁਹਾਨੂੰ ਔਰ ਤੁਹਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਤਾਂਘ ਸੀ ਉਸ ਬੱਚੇ ਨੂੰ, ਤੁਸੀਂ ਉਡੀਕ ਰਹੇ ਸੀ ਬੇਸਬਰੀ ਨਾਲ ਵੀ ਉਹ ਹਵੇਲੀ ਹੈ ਜਿਹੜੀ ਉਹ ਜਿਹੜੀ ਅੱਜ ਤੱਕ ਭਾਂ ਭਾਂ ਕਰਦੀ ਹੈ, ਉਹਦੇ ਵਿੱਚ ਕੁਛ ਨਾ ਕੁਛ ਸਾਡਾ ਕੋਈ ਨੁਮਾਇੰਦਾ ਉੱਥੇ ਆਵੇ, ਸਾਡਾ ਕੋਈ ਬੱਚਾ ਉੱਥੇ ਵਸੇ ਆ ਕੇ। ਤਾਂ ਤੁਹਾਡੇ ਸਾਰੇ ਦੀਆਂ ਜਿਹੜੀਆਂ ਦੁਆਵਾਂ ਉਹ ਅਕਾਲ ਪੁਰਖ ਦੇ ਦਰ ਤੇ ਮਨਜ਼ੂਰ ਹੋਈਆਂ। ਤਾਂ ਆਪਾਂ ਜ਼ਿਆਦੇ ਹੋ ਹੱਲਾ ਕਰਨ ਤੋਂ ਇਲਾਵਾ ਆਪਾਂ ਸ਼ੁਕਰਾਨਾ ਕਰਨਾ ਸਾ।
ਹੁਣ ਦੋਸਤੋ ਆਪਾਂ ਅੱਗੇ ਗੱਲਬਾਤ ਸੁਣਦੇ ਹਾਂ ਪਰਿਵਾਰ ਦੇ ਹੋਰ ਜਿਹੜੇ ਨੇੜਲੇ ਮੈਂਬਰ ਨੇ ਉਹਨਾਂ ਨੇ ਕੀ ਕਿਹਾ, ਉਹਨਾਂ ਨੇ ਨਿੰਮ ਬੰਨ੍ਹਣ ਨੂੰ ਲੈ ਕੇ ਗੱਲਬਾਤ ਕੀਤੀ ਹੈ, ਉਹਨਾਂ ਦੇ ਨਾਲ ਵੀ ਹੋਈ ਗੱਲਬਾਤ ਸੁਣਾ ਦਿੰਦੇ ਹਾਂ, ਉਸ ਤੋਂ ਬਾਅਦ ਅੱਗੇ ਵਧਦੇ ਹਾਂ।
ਹਾਲੇ ਸਾਰੇ ਪਿੰਡ 'ਚ ਨਿੰਮ ਬੰਨਿਆ, ਖੁਸ਼ੀ ਦਾ ਮੌਕਾ ਹੈ, ਕੀ ਕਹਿਣਾ ਚਾਹੋਗੇ ਅੱਜ ਗੁਰੂ ਘਰ ਆਏ ਹੋ?
ਬਸ ਖੁਸ਼ੀ ਤਾਂ ਇਹ ਹੈ ਜੀ ਵੀ ਅੱਜ ਮਾਤਾ ਜਸਵੰਤ ਕੌਰ ਦੇ ਅ, ਪੋਤਾ ਆਇਆ ਜੀ ਤੇ ਮਾਤਾ ਚਰਨ ਕੌਰ ਦੇ ਘਰੇ ਅਸੀਂ ਆਈਆਂ ਨੇ, ਉਹਦੀ ਖੁਸ਼ੀ ਮੁਤਾਬਕ ਪੰਜਾਬੀ ਅ, ਰੀਤੀ ਰਿਵਾਜਾਂ ਮੁਤਾਬਕ ਅਸੀਂ ਅੱਜ ਛੋਟੇ ਸਿੱਧੂ ਦਾ ਨਿੰਮ ਬੰਨਿਆ ਜੀ। ਗੁਰੂ ਘਰ ਦਾ ਓਟ ਆਸਰਾ ਲੈਂਦੇ ਹੋਏ ਸ਼ੁਕਰਾਨਾ ਕੀਤਾ। ਅਸੀਂ ਵਾਹਿਗੁਰੂ ਦਾ ਅ, ਅਰਦਾਸ ਵੀ ਕੀਤੀ ਆ ਵੀ ਜਿਹੜਾ ਸ਼ੁ- ਸ਼ੁਭਦੀਪ ਸਿੱਧਾ ਨਵਾਂ ਆਇਆ ਤਾਂ ਉਹਦੇ ਆ ਜਿਹੜੀ ਆਵਾਜ਼ ਹੈ ਤੇ ਪ- ਪਿਤਾ ਦੇ ਸੰਸਕਾਰ ਆ ਮਾਪਿਓ ਦੇ ਪਹਿਲਾਂ ਵਾਲੇ ਲੈ ਕੇ ਆਵੇ, ਇਹ ਪ੍ਰਮਾਤਮਾ ਦੀ ਅਰਦਾਸ ਕੀਤੀ ਵੀ ਅੱਜ ਪਹਿਲਾਂ ਵਾਲਾ ਹੀ ਉਹ ਸਾਰੇ ਸੰਸਕਾਰ ਪਹਿਲਾਂ ਵਾਲੀ ਆਵਾਜ਼ ਲੈ ਕੇ ਆਵੇ ਤੇ ਸਾਡੇ ਪਿੰਡ ਦਾ ਨਾਮ ਵੈਲਬੋਰਡ ਤੇ ਪਹਿਲਾਂ ਵੀ ਗਿਆ, ਹੁਣ ਹੋਰ ਇਹ ਸਿੱਧੂ ਅੱਗੇ ਵੀ ਲੈ ਕੇ ਜਾਵੇ, ਇਹ ਅਰਦਾਸ ਕੀਤੀ ਹੈ ਜੀ।
ਪਹਿਲੀ ਵਾਰ ਦੇਖਿਆ ਕਿਸੇ ਬੱਚੇ ਦੀ ਖੁਸ਼ੀ ਪੂਰੇ ਪਿੰਡ ਦੇ ਵਿੱਚ ਹੈ।
ਹਾਂ, ਨਹੀਂ ਪੂਰੇ ਪਿੰਡ 'ਚ ਨਹੀਂ ਜੀ, ਪੂਰੀ ਦੁਨੀਆ ਤੇ ਹੈ, ਪਰ ਸਾਡੇ ਪਿੰਡ ਦੇ ਵਿੱਚ ਕੁਝ ਜ਼ਿਆਦਾ ਹੈ ਜੀ, ਕਿਉਂਕਿ ਆਹ ਮੈਨੂੰ ਲੱਗਦਾ ਵੀ ਪੱਚੀਵਾਂ ਛੱਬੀਵਾਂ ਅਸੀਂ ਮਤਲਬ ਨਿੰਮ ਬੰਨ੍ਹ ਰਹੇ ਹਾਂ, ਪੱਤੀਆਂ ਦੇ ਪੱਤੀ ਬਾਜ ਬੰਨ੍ਹ ਰਹੇ ਹਾਂ, ਗਲੀ ਮੁਹੱਲੇ ਬਾਜ ਬੰਨ੍ਹ ਰਹੇ ਹਾਂ। ਅੱਜ ਸਾਰਾ ਵਿਹੜੇ ਨਿਵਾਸੀਆਂ ਨੇ ਇਕੱਠਾ ਹੋ ਕੇ ਨਾਨਕ ਨਿਵਾਸ ਗੁਰੂ ਘਰ ਬੰਨ੍ਹਿਆ ਤਾਂ ਕਿ ਸਿੱਧੂ ਸਾਹਿਬ ਵੀ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ, ਤਾਂ ਅੱਜ ਇੱਥੇ ਰੋਜ਼ ਅਰਦਾਸ ਹੁੰਦੀ ਸੀ, ਬਾਬਾ ਜੀ ਸਾਡੇ ਰੋਜ਼ ਅਰਦਾਸ ਹੁੰਦੀ ਹੈ ਇੱਥੇ ਵੀ ਚਲੋ ਇਸ ਘਰੇ ਖੁਸ਼ੀਆਂ ਆਉਣ, ਤਾਂ ਉਹ ਆਈਆਂ, ਉਹਦੇ ਮੁਤਾਬਕ ਹੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜੀ ਅੱਜ।
ਤਾਂ ਦੋਸਤੋ ਤੁਸੀਂ ਨੇ ਪੂਰੀ ਵੀਡੀਓ ਦੇਖੀ, ਬਾਪੂ ਜੀ ਹੋਰਾਂ ਦੀ ਗੱਲਬਾਤ ਵੀ ਸੁਣੀ, ਬਾਪੂ ਜੀ ਨੇ ਕਈ ਗੱਲਾਂ ਤਰਕ ਦੇ ਨਾਲ ਇੱਥੇ ਕਹੀਆਂ, ਨਾਲ ਹੀ ਤੁਸੀਂ ਨੇ ਪਾਲੀ ਦੀ ਗੱਲਬਾਤ ਸੁਣੀ ਕਿ ਆਖਰ ਪਾਲੀ ਨੇ ਵੀ ਪਿੰਡ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਤਾਂ ਦੋਸਤੋ ਤੁਸੀਂ ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ, ਨਾਲ ਹੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਅਤੇ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਹੋਰ ਛੋਟੀਆਂ ਵੱਡੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।